ਲੜਨ ਵਾਲੀਆਂ ਜਥੇਬੰਦੀਆਂ ਦੇ ਸੱਦੇ ਤੇ ਟੀਚਰਾਂ ਤੇ ਹੋਇਆ ਜ਼ਬਰ, ਸਾਡੀਆਂ ਉਹ ਬੇਟੀਆਂ ਕਿਸਾਨ ਆਗੂ ਜਿਨ੍ਹਾਂ ਤੇ ਜ਼ਬਰ ਕਰਕੇ ਪਰਖ ਕੀਤੀ ਆ। ਮੈਂ ਇਹਨੂੰ ਰੈਲੀ ਨਹੀਂ ਕਹਿੰਦਾ, ਜ਼ਬਰ ਵਿਰੁੱਧ ਇਹ ਰੈਲਾ ਹੈ। ਇਹਨਾਂ ਹਾਕਮਾਂ ਦਾ ਭਰਮ ਹੈ, ਪ੍ਰਸ਼ਾਸਨ ਦਾ ਭਰਮ ਹੈ। ਇਹ ਠੀਕ ਹੈ, ਮੈਨੇਜਮੈਂਟ ਨੇ ਜਿੱਡੀਆਂ ਘਪਲੇਬਾਜ਼ੀਆਂ ਕੀਤੀਆਂ, ਟੀਚਰਾਂ ਨੂੰ ਟਰਮੀਨੇਟ ਕੀਤਾ, ਉਹ ਮੰਗਾਂ ਹੈ, ਉਹ ਜੱਦੋਜਹਿਦ ਚੱਲ ਰਹੀ ਹੈ, ਪਰ ਇੱਥੋਂ ਦੀ ਮਾਨ ਸਰਕਾਰ ਨੇ ਲੜਨ ਵਾਲੇ ਲੋਕਾਂ ਨੂੰ ਚੈਲੰਜ ਕੀਤਾ ਹੈ। ਲੋਕੋ, ਅਸੀਂ ਦੱਸਿਆ ਸੀਗਾ ਜਦੋਂ ਦਿੱਲੀ ਮੋਰਚਾ ਸੀਗਾ ਕਿ ਜਿਹੜੀ ਬੀਜੇਪੀ ਸਰਕਾਰ ਹੈ ਤੇ ਜਿਹੜੀ ਕੇਜਰੀਵਾਲ ਆਮ ਪਾਰਟੀ ਆ, ਉਹਦੀ ਬੀ ਟੀਮ ਹੈ, ਉਹਨਾਂ ਨੇ ਉਹੀ ਲਾਗੂ ਕਰਨਾ ਹੈ। ਭਲਾ ਇਹ ਜ਼ਬਰ ਕਿਉਂ ਕਰਨ ਲੱਗੇ ਨੇ? ਜਿਹੜੀਆਂ ਬੀਜੇਪੀ ਸਾਰੀਆਂ ਪਾਰਟੀਆਂ ਵਿੱਚ ਜਿਨ੍ਹਾਂ ਨੂੰ ਪਰਖ ਕੀਤੀ ਆ, ਬਾਨਵੇਂ ਐਮਐਲਏ ਬਣਾ ਕੇ ਇਹਨਾਂ ਨੂੰ ਕਾਰਪੋਰੇਟ ਘਰਾਣਾ ਤੇ ਡਬਲਯੂ ਦੀਆਂ ਨੀਤੀਆਂ ਨੂੰ ਲਾਗੂ ਕਰਨਾ। ਉਹਨੂੰ ਲਾਗੂ ਕਰਨ ਵਾਸਤੇ ਉਹ ਜ਼ਬਰ ਦਾ ਰਾਹ ਭਗਵੰਤ ਮਾਨ ਦੇ ਹਿੱਸੇ ਲਾਂਦਾ ਕਿ ਤੂੰ ਇਹਨਾਂ ਨੂੰ ਨੱਪ। ਡਬਲਯੂਟੀਓ ਤੇ ਨਹੀਂ ਰਹੇ, ਦੁਨੀਆ ਦਾ ਥਾਣੇਦਾਰ ਬਣਿਆ ਹੋਇਆ ਟਰੰਪ, ਜਿਹੜਾ ਵਪਾਰਕ ਯੁੱਧ ਚੱਲ ਪਿਆ, ਸਾਰੇ ਦੇਸ਼ਾਂ ਨੂੰ ਧਮਕੀਆਂ ਦੇ ਰਿਹਾ ਕਿ ਜਿੱਥੇ ਮੇਰਾ ਸਮਾਨ ਜਾਊਗਾ ਟੈਕਸ ਨਹੀਂ ਹੋਣਾ ਚਾਹੀਦਾ, ਜਿਹੜਾ ਮੇਰੇ ਭੇਜੂਗਾ ਮੈਂ ਉੱਤੇ ਟੈਕਸ ਲਾਊਂਗਾ। ਆ ਚੱਲ ਪਿਆ, ਚੀਨ ਨੇ ਹੋਰ ਟੈਕਸ ਲਾਤਾ, ਉਹਨੇ ਉਲਟਾ ਟੈਕਸ ਲਾਤਾ।